ਵੀਰ ਜੀ, ਨਾਮ ਕੀ ਹੈ ਤੁਹਾਡਾ?
ਆਪਣਾ ਨਾਮ ਜੀ ਬਾਬਾ ਮੱਘਰ ਸਿੰਘ, ਪਿੰਡ ਪੱਲਾ ਮੇਗਾ, ਬਸਤੀ ਪ੍ਰੀਤਮ ਸਿੰਘ ਵਾਲਾ ਜੀ, ਇੱਥੋਂ ਦੇ ਅਸੀਂ ਵਸਨੀਕ ਹਾਂ ਜੀ।
ਕਦੋਂ ਦਾ ਇੱਥੇ ਕੰਮ ਜਿਹੜਾ ਬੰਨ੍ਹ ਤੇ ਚੱਲ ਰਿਹਾ ਤੇ ਕੀ ਹਾਲਾਤ?
ਹਾਲਾਤ ਜੀ ਵੇਖੋ ਤੁਸੀਂ, ਬਹੁਤ ਜ਼ਿਆਦਾ ਮਾੜੇ ਨੇ। ਸਤਲੁਜ ਦਰਿਆ ਨੇ ਇੰਨਾ ਕੁ ਜ਼ਿਆਦਾ ਤਬਾਹੀ ਮਚਾਈ ਹੈ ਕਿ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕ ਇੱਥੋਂ ਨਿਕਲ ਕੇ ਬੰਨ੍ਹ ਦੇ ਉੱਪਰ ਬੈਠੇ ਨੇ, ਰਿਸ਼ਤੇਦਾਰੀਆਂ ਦੇ ਵਿੱਚ ਗਏ ਹੋਏ ਨੇ ਮਜਬੂਰਨ ਤੌਰ ਤੇ। ਸੋ ਇਹ ਜਿਹੜਾ ਕਾਰਜ ਹੈ ਮਿੱਟੀ ਪਾਉਣ ਦਾ, ਲਗਾਤਾਰ ਇੱਕ ਮਹੀਨੇ ਤੋਂ ਚੱਲ ਰਿਹਾ। ਇੱਕ ਮਹੀਨਾ ਹੋ ਗਿਆ ਇਸ ਪਾਣੀ ਨੂੰ ਬੰਨ੍ਹ ਦੇ ਨਾਲ ਲੱਗੇ ਹੋਏ ਨੂੰ। ਸੇਮ ਇੰਨੀ ਕੁ ਜ਼ਿਆਦਾ ਪੈ ਚੁੱਕੀ ਹੈ ਕਿ ਸੇਮ ਰੋਕਣ ਵਾਸਤੇ ਸਾਨੂੰ ਹੋਰ ਸੰਗਤਾਂ ਨੂੰ ਅਪੀਲ ਕਰਨੀ ਪਈ ਵੀ ਮਿੱਟੀ ਦੀ ਸਾਨੂੰ ਜ਼ਰੂਰਤ ਹੈ, ਭਰੇ ਹੋਏ ਗੱਟਿਆਂ ਦੀ ਜ਼ਰੂਰਤ ਹੈ, ਸੰਗਤਾਂ ਦੀ ਜ਼ਰੂਰਤ ਹੈ। ਤੇ ਸਾਡੀ ਇਸ ਬੇਨਤੀ ਨੂੰ ਸੁਣ ਕੇ ਬਹੁਤ ਦੂਰ ਦੁਰੇਡੇ ਤੋਂ ਸੰਗਤਾਂ ਜਿਹੜੀਆਂ ਨੇ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮਿੱਟੀ ਦੀ ਸੇਵਾ ਲੈ ਕੇ ਨੌਜਵਾਨ ਵੀਰ ਇੱਥੇ ਪਹੁੰਚੇ ਨੇ। ਅਸੀਂ ਸਾਰੀ ਸੰਗਤ ਦਾ, ਸਾਰੇ ਇਲਾਕੇ ਦਾ ਧੰਨਵਾਦ ਕਰਦੇ ਹਾਂ, ਜਿੱਥੋਂ ਜਿੱਥੋਂ ਵੀ ਸਾਡੇ ਵੀਰ ਇਹ ਸੇਵਾ ਲੈ ਕੇ ਆਏ ਨੇ। ਸੋ ਨੁਕਸਾਨ ਦੀ ਗੱਲ ਕਰੀਏ ਤਾਂ ਸਾਡਾ 1000 ਤੋਂ 1200-1300 ਜਿਹੜਾ ਏਕੜ ਜ਼ਮੀਨ ਹੈ ਦਰਿਆ ਦੇ ਬੇੜ ਦੇ ਵਿੱਚ, ਝੋਨੇ ਦੀ ਫਸਲ ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈ। ਸਭ ਤੋਂ ਵੱਡਾ ਨੁਕਸਾਨ ਸਾਡਾ ਜਿਹੜਾ ਇਸ ਹੜ੍ਹ ਦੇ ਪਾਣੀ ਨੇ ਕੀਤਾ ਹੈ, ਜ਼ਮੀਨਾਂ ਦੇ ਵਿੱਚ ਰੇਤਾ ਪੈ ਗਈ। ਜਦੋਂ ਅਸੀਂ ਇਹ ਪਾਣੀ ਘਟੇਗਾ, ਰੇਤਾ ਚੁੱਕਾਂਗੇ ਤੇ ਸਾਡੇ ਤੇ ਸਰਕਾਰ ਜਿਹੜਾ ਉਹ ਐਕਸ਼ਨ ਲਵੇਗੀ, ਰੇਤ ਨਹੀਂ ਚੁੱਕਣ ਦੇਵੇਗੀ, ਨਾ ਵੇਚਣ ਦੇਵੇਗੀ। ਅਸੀਂ ਆਪਣੀ ਜ਼ਮੀਨ ਉਪਜਾਊ ਕਰਨੀ ਹੈ। ਕਈਆਂ ਥਾਵਾਂ ਤੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਦੇ ਵਿੱਚ ਨਲੇ ਪੈ ਗਏ ਨੇ, ਜਿਨ੍ਹਾਂ ਨਲਿਆਂ ਨੂੰ ਪੂਰਨ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਜਿਹੜਾ ਉਹ ਟਰੈਕਟਰਾਂ ਦੀ ਜ਼ਰੂਰਤ ਹੈ, ਤੇਲ ਦੀ ਜ਼ਰੂਰਤ ਹੈ। ਜੇ ਅਸੀਂ ਜ਼ਮੀਨ ਬੀਜਣੀ ਹੈ, ਕਣਕ ਦਾ ਜਾਂ ਗਾਂਹ ਸੀਜ਼ਨ ਆਉਣਾ, ਬਿਜਾਈ ਕਰਨੀ ਹੈ, ਕਿਸਾਨ ਭਰਾਵਾਂ ਨੂੰ ਡਾਈ ਦੀ ਜ਼ਰੂਰਤ ਹੈ, ਬੀਜ ਦੀ ਜ਼ਰੂਰਤ ਹੈ, ਕਿਉਂਕਿ ਹੁਣ ਫਸਲ ਮਾਰੀ ਗਈ ਹੈ ਤੇ ਇਹਨਾਂ ਕੋਲੇ ਇੰਨੀ ਆਪਦੀ ਸੱਤਿਆ ਨਹੀਂ ਰਹਿ ਗਈ ਕਿ ਆਪਦਾ ਮੁੱਲ ਲੈ ਕੇ ਕੋਈ ਬਿਜਾਈ ਕਰ ਸਕਣ। ਹਾਂਜੀ, ਸੋ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚਦੀ ਹੈ, ਜਦੋਂ ਪਾਣੀ ਦਾ ਪੱਧਰ ਘਟਦਾ ਹੈ, ਇਸ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਸ ਏਰੀਏ ਦੇ ਕਿਸਾਨਾਂ ਦੀ ਮਦਦ ਜਿਹੜੀ ਹੈ ਕੀਤੀ ਜਾਵੇ। ਇਹ ਰੇਤਾ ਚੁੱਕ ਕੇ ਅਸੀਂ ਜ਼ਮੀਨ ਨੂੰ ਫਿਰ ਦੁਬਾਰਾ ਜਿਹੜਾ ਹੈ ਉਪਜਾਊ ਕਰ ਸਕੀਏ। ਧੰਨਵਾਦ।
ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਪਿੰਡ ਦੇ ਬੰਨ੍ਹ ਦੀ ਗੱਲ ਕਰੀਏ ਤਾਂ ਕੀ ਹਾਲਾਤ ਹੈ ਇਸ ਟਾਈਮ ਬੰਨ੍ਹ ਦੇ?
ਇਸ ਟਾਈਮ ਤੇ ਹੁਣ ਠੀਕ, ਅੱਗੇ ਨਾਲੋਂ ਸੰਗਤ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇ ਇੰਨਾ ਸਾਨੂੰ ਪ੍ਰਸ਼ਾਸਨ ਕੋਲੋਂ ਉਮੀਦ ਨਹੀਂ ਸੀ ਜਿੰਨੀ ਸਾਡੀ ਪਿਆਰ ਸਾਨੂੰ ਦਿੱਤਾ, ਲੋਕਾਂ ਨੇ ਦਿੱਤਾ ਨੇ। ਇੱਕ ਕਾਲ ਦੇ ਨਾਲ ਪਤਾ ਨਹੀਂ ਸੈਂਕੜੇ ਹਜ਼ਾਰਾਂ ਟਰਾਲੀਆਂ ਇੱਥੇ ਆ ਗਈਆਂ ਮਿੱਟੀ ਦੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਆਏ ਨੇ, ਸਾਨੂੰ ਇਹ ਨਹੀਂ ਪਤਾ ਲੱਗਦਾ। ਪਰ ਸਾਡਾ ਉਹ ਸੰਗਤ ਦੇ ਅੱਗੇ ਸਿਰ ਝੁਕਦਾ ਹੈ, ਅੱਖਾਂ 'ਚ ਅੱਥਰੂ ਆ ਜਾਂਦੇ ਇੰਨੀ ਸੇਵਾ ਵੇਖ ਕੇ। ਤੇ ਸਾਨੂੰ ਇਹਨਾਂ ਨੇ ਬਚਾ ਲਿਆ ਸਾਨੂੰ। ਜੇ ਬੰਨ੍ਹ ਨਾ ਟੁੱਟਦਾ, ਸਿੱਧਾ ਫਿਰੋਜ਼ਪੁਰ ਦੇ ਪਾਰ ਹੋ ਜਾਣਾ ਸੀਗਾ ਪਾਣੀ ਜਿੰਨਾ ਵੀ ਹੈਗਾ। ਤੇ ਸਾਡਾ ਬਹੁਤ ਇਹਨਾਂ ਨੇ ਫਾਇਦਾ ਕੀਤਾ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਸੰਗਤ ਦਾ ਕਰਦੇ ਹਾਂ ਜੀ।
ਇਹ ਕਿਹੜਾ ਪਿੰਡ ਹੈ ਤੇ ਕਿੱਥੇ ਬੰਨ੍ਹ ਪੈਂਦਾ ਜਿਹੜਾ?
ਇਹ ਪਿੰਡ ਜੀ ਪਛਾੜੀਆਂ ਕਾਂਵਲ ਵਾਲਾ, ਤੇ ਜਖਰਾਵਾਂ ਪਿੰਡ ਏ, ਇੱਥੇ ਆਏ। ਤੇ ਜਿਹੜੇ ਆ ਪਾਰ ਇਹ ਸਾਰੀ, ਇਹ ਦੇਖ ਲਓ ਵੀ ਸਾਰੀ ਫਸਲ ਇਹ ਜ਼ਿਮੀਂਦਾਰਾਂ ਦੀ ਫਸਲ ਇਹ ਮਾਲਕੀ ਏ ਤੇ ਸਾਰਾ ਡੁੱਬ ਕੇ ਤਬਾਹ ਹੋ ਗਿਆ ਹੈ ਬਹੁਤ।
ਇੱਧਰ ਸਾਰਾ ਪਾਕਿਸਤਾਨੀ?
ਹਾਂ, ਪਾਕਿਸਤਾਨ ਤੋਂ ਆਹ ਜਿਹੜੀ ਬਾਰਡਰ ਲਾਈਨ ਹੈ, ਬਾਰਡਰ ਲਾਈਨ ਦੇ ਨਾਲ ਸਾਰਾ ਏਰੀਆ ਫਿਰੋਜ਼ਪੁਰ ਦਾ ਹੈ ਤੇ ਅਗਾਂਹ ਆਪਣੇ ਪਾਕਿਸਤਾਨ ਦਾ ਪੈ ਜਾਂਦਾ।
ਅੱਛਾ, ਅੱਗੇ ਪਾਕਿਸਤਾਨ ਦਾ ਪੈ ਜਾਂਦਾ।
ਹਾਂ, ਇਹ ਮਾਲਕੀ ਸਾਰੀ ਜ਼ਿਮੀਂਦਾਰਾਂ ਦੀ ਆ, ਟਰਾਂਸਫਾਰਮਰ ਲੱਗੇ ਹੋਏ ਨੇ।
ਤੇ ਅੰਦਾਜ਼ਾ ਕਿੰਨਾ ਕੁ ਨੁਕਸਾਨ ਜਿਹੜਾ ਫਸਲਾਂ ਦਾ ਹੋ
ਇਹ ਸਾਡੇ ਇੱਥੇ 4-500 ਏਕੜ ਜਿਹੜਾ ਇਹ ਡੁੱਬ ਗਿਆ ਇੱਧਰ।
ਠੀਕ ਹੈ, ਜਿਹੜੀ ਸੰਗਤ ਪਹੁੰਚ ਰਹੀ ਆਸ-ਪਾਸ ਏਰੀਆ ਤੋਂ ਪਹੁੰਚੀ ਜਾਂ ਦੂਰ ਦਰਾਡੇ?
ਨਹੀਂ, ਬਹੁਤ ਦੂਰ ਦੂਰ ਤੋਂ, ਮੈਨੂੰ ਨਹੀਂ ਪਤਾ ਇਹ ਕਿੱਥੋਂ ਕਿੱਥੋਂ ਦੇ ਆ ਗਏ ਨੇ। ਬਹੁਤ ਜ਼ਿਆਦਾ ਪਿਆਰ ਦਿੱਤਾ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਹਾਂਜੀ।
ਵੀਰ, ਕੀ ਨਾਮ ਕੀ ਤੁਹਾਡਾ?
ਨਾਮ ਕਮਲਜੀਤ ਸਿੰਘ ਜੀ।
ਕਮਲ ਜੀ, ਬੰਨ ਦੀ ਗੱਲ ਕਰ ਲਈਏ, ਕੀ ਸਥਿਤੀ ਹੈ ਇਸ ਟਾਈਮ ਬੰਨ ਦੀ?
ਬੰਨ ਦੀ ਸਥਿਤੀ ਇਸ ਟਾਈਮ ਵਧੀਆ ਹੀ, ਪਰ ਨਾ ਇੱਥੇ ਮਿੱਟੀ ਦੀ ਲੋੜ ਹੈ ਵੱਧ ਤੋਂ ਵੱਧ, ਪਰ ਪਾਣੀ ਦਾ ਜਿਹੜਾ ਵਾ ਕੱਲ੍ਹ ਨਾਲ ਥੋੜ੍ਹਾ ਜਿਹਾ ਘਟ ਰਿਹਾ ਹੈ। ਤੇ ਇੱਥੇ ਮਿੱਟੀ ਦੀ ਲੋੜ ਹੀ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਇੱਥੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਸੰਗਤ ਨੂੰ ਚਾਹੀਦਾ ਮਿੱਟੀ ਵੱਧ ਤੋਂ ਵੱਧ ਲੈ ਕੇ ਆਵੇ। ਤੇ ਇੱਕ ਇੱਥੇ ਹੁਣ ਰਾਸ਼ਨ ਪਾਣੀ ਦੀ ਲੋੜ ਨਹੀਂ ਹੈਗੀ। ਜਿਹੜੇ ਇੱਧਰ ਤੁਸੀਂ ਦੇਖ ਰਹੇ ਪਾਰ ਤੋਂ ਪਾਰ ਜ਼ਮੀਨਾਂ ਨੇ, ਤਾਰ ਤੋਂ ਪਾਰ, ਇਹਨਾਂ ਨੂੰ ਕੱਲ੍ਹ ਪਾਣੀ ਲਹਿਣ ਤੋਂ ਬਾਅਦ ਕਿਸੇ ਰੇਤਾ ਪੈ ਜਾਣੀ ਏ ਤੇ ਜਾਂ ਕੱਲ੍ਹ ਨੂੰ ਕਿਸੇ ਨੂੰ ਬੀਜ ਖਾਦ ਦੀ ਲੋੜ ਏ, ਉਹਦੀ ਵੱਧ ਤੋਂ ਵੱਧ ਲੋੜ ਏ। ਕੱਲ੍ਹ ਨੂੰ ਵੀ ਪਾਣੀ ਲਹਿਣ ਤੋਂ ਬਾਅਦ ਸੰਗਤ ਨੂੰ ਸਾਥ ਦਿਓ ਜਿੰਨਾ ਜ਼ਿਮੀਂਦਾਰ ਦਾ ਦੇ ਸਕਦੇ ਆ, ਤੇ ਇੱਥੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਮਿੱਟੀ ਲੈ ਕੇ ਆਉਣ।
ਇਹ ਕਿਹੜੇ ਪਿੰਡ ਦਾ ਬੰਨ ਹੈ ਤੇ ਇਸ ਬੰਨ ਤੇ ਆਉਣ ਲਈ ਕਿਹੜੇ ਰਸਤੇ ਆਉਣਾ ਪਏਗਾ?
ਇਹ ਪਛਾੜੀਆਂ ਪਿੰਡ ਹੈ ਜੀ, ਇੱਥੇ ਸਾਹਮਣੇ ਉਹ ਪਛਾੜੀਆਂ ਪਿੰਡ ਏ ਤੇ ਇਹਨੂੰ ਆਉਣ ਵਾਸਤੇ ਉੱਥੋਂ ਜਖਰਾਵਾਂ ਵਾਲੀ ਸਾਈਡ ਤੋਂ ਇੱਧਰ ਨੂੰ ਆਪਾਂ ਆ ਸਕਦੇ ਹਾਂ।
ਫਿਰੋਜ਼ਪੁਰ ਤੋਂ ਦੁੱਲਚੀ।
ਹਾਂਜੀ, ਫਿਰੋਜ਼ਪੁਰ ਦੁੱਲਚੀ ਕੇ ਦੇ ਪੱਲੇ ਥਣੀ ਆਪਾਂ ਇੱਧਰ ਦੀ ਆ ਸਕਦੇ ਹਾਂ।
ਕਿੰਨੀ ਕੁ ਸੰਗਤ ਜਿਹੜੀ ਇੱਥੇ ਲੱਗੀ ਹੋਈ ਹੈ?
ਸੰਗਤ ਬਹੁਤ ਵੱਧ ਤੋਂ ਵੱਧ ਇੱਥੇ ਆ, ਕੱਲ੍ਹ ਪਰਸੋਂ ਦਾ ਟਰਾਲੀਆਂ ਵੱਧ, ਬਹੁਤ ਸੰਗਤ ਆ ਰਹੀ ਹੈ, ਬਹੁਤ ਜ਼ਿਆਦਾ ਸੰਗਤ ਇੱਥੇ ਆ ਰਹੀ ਹੈ ਹੁੰਮ ਹੁਮਾ ਕੇ, ਤੇ ਸੰਗਤ ਕਰਕੇ ਹੀ ਇਹ ਬੰਨ ਬਚਿਆ ਆ ਰਿਹਾ ਹੁਣ ਤੱਕ।
ਜਿੱਦਾਂ ਦੱਸਿਆ ਜਾ ਰਿਹਾ ਸੀ ਕਿ ਬੰਨ ਵਿੱਚ ਸੇਮ ਜਿਹੜੀ ਪੈ ਚੁੱਕੀ ਸੀ ਤੇ ਬੰਨ ਟੁੱਟਣ ਕਿਨਾਰੇ ਸੀਗਾ, ਹੁਣ ਹਾਲਾਤ ਕੁਝ ਸੁਖਾਵੇਂ ਲੱਗਦੇ?
ਹਾਂਜੀ ਹਾਂਜੀ, ਹੁਣ ਹਾਲਾਤ ਗੱਟੇ ਲਾਉਣ ਕਰਕੇ ਤੇ ਸੰਗਤ ਦੇ ਮਿੱਟੀ ਲਿਆਉਣ ਕਰਕੇ ਸੇਮ ਦਾ ਵੀ ਕਾਫੀ ਫਰਕ ਪੈ ਗਿਆ ਹੋਣਾ, ਤੇ ਵੱਧ ਤੋਂ ਵੱਧ ਇੱਥੇ ਮਿੱਟੀ ਦੀ ਲੋੜ ਹੀ ਹੈ ਜਿੰਨੀ ਹੋ ਸਕੇ। ਹਾਂਜੀ।